ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਤੇ ਵਾਈਟ ਤੇ ਬਣਨ ਵਾਲਾ ਡਿਜ਼ਾਈਨ ਲੈ ਕੇ ਆਈ ਹਾਂ। ਵਾਈਟ ਤੇ ਕਰੀਮ ਤੇ ਕਿਤੇ ਵੀ ਤੁਸੀਂ ਬਣਾ ਸਕਦੇ ਜੇ ਤੇ ਲੇਡੀਜ਼ ਜੈਕਟ ਤੇ ਕਾਰਡੀਗਨ ਤੇ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗੇਗਾ। ਬੱਚਿਆਂ ਦੀ ਫਰੋਕ ਤੇ ਵੀ ਤੁਸੀਂ ਨੀਚੇ ਵਾਲੀ ਸਾਈਡ ਤੇ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ, ਕਿਉਂਕਿ ਇਹ ਜਾਲੀ ਵਾਲਾ ਡਿਜ਼ਾਈਨ ਹੈ ਤੇ ਸਿਰਫ ਲੇਡੀਜ਼ ਦੀਆਂ ਕੋਟੀਆਂ ਤੇ ਹੀ ਪਏਗਾ ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਹੈ ਵੀ ਬਹੁਤ ਹੀ ਸੌਖਾ। ਇਸ ਨੂੰ ਬਣਾਉਣ ਵਾਸਤੇ 4-4 ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਲੈ ਕੇ ਤੇ 5 ਕੁੰਡੇ ਵਾਧੂ ਲੈਣੇ ਨੇ। 3 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ 2 ਕੁੰਡੇ ਐਡਜਸਟ ਵਾਸਤੇ ਵਾਧੂ ਲੈਣੇ ਨੇ। ਤੇ ਉਲਟੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋ ਜਾਏਗਾ। ਜਿਸ ਤਰ੍ਹਾਂ ਇੱਥੇ ਮੈਂ ਉਲਟੀ ਸਾਈਡ ਦੇ ਕੁੰਡੇ ਪਾਏ ਨੇ ਤੇ ਉਲਟੀ ਸਾਈਡ ਤੋਂ ਹੀ ਆਪਾਂ ਡਿਜ਼ਾਈਨ ਜਿਹੜਾ ਸ਼ੁਰੂ ਕਰ ਲਾਂਗੇ। ਤੇ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਇੱਕ ਰਿਕੁਐਸਟ ਹੋਰ ਆ ਕਿ ਇੱਕ ਮੇਰਾ ਦੂਸਰਾ ਚੈਨਲ ਆ ਜਿਸ ਦਾ ਨਾਮ ਹੈ ਸੂਟਾਂ ਦੇ ਸ਼ੌਕੀਨ। ਜੇ ਤੁਹਾਨੂੰ ਸਟਿਚਿੰਗ ਵਿੱਚ ਇੰਟਰਸਟ ਆ ਜਾਂ ਤੁਸੀਂ ਸੂਟ ਖਰੀਦਣਾ ਤੇ ਵੇਖਣਾ ਪਸੰਦ ਕਰਦੇ ਹੋ ਤੇ ਉੱਥੇ ਆਪਾਂ ਸੂਟਾਂ ਦੀਆਂ ਤੇ ਸਟਿਚਿੰਗ ਦੀਆਂ ਵੀਡੀਓ ਜਿਹੜੀਆਂ ਉਹ ਅਪਲੋਡ ਕਰਦੇ ਆ ਤੇ ਉੱਪਰ ਨੰਬਰ ਵੀ ਮੈਂਸ਼ਨ ਕੀਤਾ ਹੁੰਦਾ ਹੈ। ਜੇ ਕਿਸੇ ਭੈਣ ਨੇ ਸੂਟ ਕੋਈ ਖਰੀਦਣਾ ਹੋਵੇ ਤੇ ਤੁਸੀਂ ਦਿੱਤੇ ਗਏ ਨੰਬਰ ਤੇ WhatsApp message ਕਰਕੇ ਆਪਣਾ ਸੂਟ ਜਿਹੜਾ ਖਰੀਦ ਸਕਦੇ, ਨਾਲੇ ਸੂਟ ਦੀ ਡਿਟੇਲ ਵੀ ਪੁੱਛ ਸਕਦੇ ਹੋ। ਤੇ ਉਸ ਚੈਨਲ ਨੂੰ ਵੀ ਪਲੀਜ਼ ਜ਼ਰੂਰ ਸਪੋਰਟ ਕਰੋ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਉਲਟੀ ਸਾਈਡ ਤੋਂ ਹੀ ਸ਼ੁਰੂ ਕਰ ਲਾਂਗੇ। ਪਹਿਲਾ ਕੁੰਡਾ ਉਤਾਰ ਲੈਣਾ ਵਾ, ਫਿਰ ਧਾਗਾ ਬੈਕ ਸਾਈਡ ਤੇ ਕਰਕੇ 3 ਕੁੰਡੇ ਸਿੱਧੇ ਬਣਾ ਲੈਣੇ ਆ। 3 ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਕੇ 3 ਕੁੰਡੇ ਸਿੱਧੇ। ਪੂਰੀ ਸਿਲਾਈ ਜਿਹੜੀ ਆਪਾਂ ਇਹੀ 4 ਕੁੰਡੇ ਰਿਪੀਟ ਕਰਨੇ ਨੇ, 3 ਕੁੰਡੇ ਸਿੱਧੇ ਤੇ ਇੱਕ ਕੁੰਡਾ ਉਲਟਾ। ਬਹੁਤ ਸਿੰਪਲ ਤੇ ਸੌਖਾ ਜਿਹਾ ਡਿਜ਼ਾਈਨ ਆ, ਬਟ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ। ਵਾਈਟ ਤੇ ਕਰੀਮ ਤੇ ਬਹੁਤ ਜ਼ਿਆਦਾ ਫੱਬਦਾ ਹੈ। ਲਾਸਟ ਤੇ ਫਿਰ ਆਪਾਂ 3 ਕੁੰਡੇ ਸਿੱਧੇ ਬਣਾ ਲੈਣੇ ਆ ਤੇ ਲਾਸਟ ਵਾਲਾ ਇੱਕ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਸਾਡੀ ਉਲਟੀ ਸਿਲਾਈ ਆ। ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਤੇ ਵੇਖੋ ਕਿਵੇਂ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ 3 ਕੁੰਡੇ ਉਲਟੇ, 1, 2 ਤੇ 3। ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲੈਣਾ। ਇੱਥੇ ਹੁਣ ਇੱਕ ਜਾਲੀ ਪਾ ਲੈਣੀ ਆਪਾਂ। ਇਸ ਤਰੀਕੇ ਦੇ ਨਾਲ ਧਾਗਾ ਘੁਮਾ ਕੇ ਇੱਕ ਜਾਲੀ ਪਾ ਲੈਣੀ ਆ, ਫਿਰ 3 ਕੁੰਡੇ ਉਲਟੇ।
ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡਾ ਸਿੱਧਾ, ਸਿੱਧਾ ਕੁੰਡਾ ਪਾਉਣ ਤੋਂ ਬਾਅਦ ਇੱਥੇ ਧਾਗਾ ਘੁਮਾ ਕੇ ਜਾਲੀ ਪਾ ਲਈ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਇਸ ਤਰ੍ਹਾਂ ਘੁਮਾ ਕੇ, ਫਿਰ ਤਿੰਨ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਦੂਸਰੀ ਸਿਲਾਈ ਬਣ ਗਈ। ਹੁਣ ਆਪਾਂ ਆ ਗਏ ਹਾਂ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਹੋਣਾ। ਜਿਹੜਾ ਇੱਕ ਜਾਲੀ ਵਾਲਾ ਕੁੰਡਾ ਇਹਨੂੰ ਵੀ ਆਪਾਂ ਉਲਟਾ ਬਣਾਉਣਾ ਹੈ ਤੇ ਅਗਲਾ ਕੁੰਡਾ ਜਿਹੜਾ ਇਹਨੂੰ ਵੀ ਉਲਟਾ ਬਣਾਉਣਾ। ਤਿੰਨ ਸਿੱਧੇ, ਦੋ ਉਲਟੇ ਹੋ ਗਏ। ਫਿਰ ਧਾਗਾ ਪਿੱਛੇ, ਤਿੰਨ ਕੁੰਡੇ ਫਿਰ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਤੀਸਰੀ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ ਉਲਟੀ ਸਾਈਡ ਤੋਂ, ਕਿਉਂਕਿ ਆਪਾਂ ਉਲਟੀ ਸਾਈਡ ਤੋਂ ਡਿਜ਼ਾਈਨ ਜਿਹੜਾ ਸ਼ੁਰੂ ਕਰਤਾ ਸੀਗਾ। ਤੇ ਲਾਸਟ ਤੇ ਇੱਕ ਕੁੰਡਾ ਉਲਟਾ ਬਣਾ ਲੈਣਾ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਫਿਰ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਚੌਥੀ ਸਿਲਾਈ ਪੂਰੀ ਇਸੇ ਤਰ੍ਹਾਂ ਬਣਨੀ ਹੈ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਚਾਰ ਸਿਲਾਈਆਂ ਬਣ ਗਈਆਂ। ਹੁਣ ਆ ਗਏ ਪੰਜਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਫਿਰ ਉਲਟੇ ਹੀ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਫਿਰ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਦੋ ਉਲਟੇ, ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਬਣਾਵਾਂਗੇ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ ਬਣਾ ਲੈਣੇ ਆ। ਹੁਣ ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ ਹੈ ਤੇ ਇਹ ਵਾਲੇ ਕੁੰਡੇ ਨੂੰ ਵੀ ਇਸ ਤਰ੍ਹਾਂ ਕਰਕੇ ਪਾ ਕੇ ਤੇ ਫਿਰ ਦੋਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਫਰੰਟ ਸਾਈਡ ਤੋਂ ਦੋ ਤੋਂ ਇੱਕ ਕਰ ਦੇਣਾ। ਫਿਰ ਧਾਗਾ ਆਪਣੇ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਇਹ ਵਾਲੇ ਕੁੰਡੇ ਨੂੰ ਤੇ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਕੇ ਤੇ ਬੈਕ ਸਾਈਡ ਤੋਂ ਇਸ ਤਰ੍ਹਾਂ ਇੱਧਰ ਫਰੰਟ ਸਾਈਡ ਤੋਂ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਤਿੰਨ ਕੁੰਡੇ ਉਲਟੇ। ਛੇਵੀਂ ਸਿਲਾਈ ਸਾਡੀ ਇਸ ਤਰੀਕੇ ਦੇ ਨਾਲ ਬਣ ਜਾਣੀ ਹੈ। ਹੁਣ ਆ ਗਏ ਹਾਂ ਸੱਤਵੀਂ ਸਿਲਾਈ ਤੇ। ਫਿਰ ਉਸੇ ਤਰ੍ਹਾਂ ਬਣਾਵਾਂਗੇ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ। ਇਹੀ ਜਿਹੜੀਆਂ 6 ਸਿਲਾਈਆਂ ਆਪਾਂ ਬਣਾਈਆਂ ਨੇ, ਇਹੀ ਬਾਰ-ਬਾਰ ਆਪਾਂ ਰਿਪੀਟ ਕਰਨੀਆਂ ਨੇ। ਇਹੀ ਜਿਹੜੀਆਂ 6 ਸਿਲਾਈਆਂ ਜਦੋਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦਾ ਬਣਦਾ ਜਾਣਾ ਹੈ। ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ ਲੇਡੀਜ਼ ਦੇ ਪ੍ਰੋਜੈਕਟ ਤੇ ਪਾਇਆ ਹੋਇਆ, ਤੇ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਇਸ ਤਰ੍ਹਾਂ ਲੱਗੇਗਾ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।